ਜ਼ਖਮੀ ਅਤੇ ਬਿਮਾਰ ਗਊਵੰਸ਼ ਲਈ ਫਾਜ਼ਿਲਕਾ ਦੀ ਸਰਕਾਰੀ ਗਊਸ਼ਾਲਾ ਸਲੇਮ ਸ਼ਾਹ ਵਿੱਚ ਖੜੀ ਇੱਕ ਸੰਸਥਾ ਦੀ ਐਂਬੂਲੈਂਸ ਜ਼ਖਮੀ ਗਊਵੰਸ਼ ਨੂੰ ਲਿਆਉਣ ਦੀ ਬਜਾਏ ਤੂੜੀ ਵਗੈਰਾ ਢੋਣ ਲਈ ਵਰਤੀ ਜਾ ਰਹੀ ਹੈ। ਬੀਤੇ ਦਿਨ ਜਦੋਂ ਸਰਕਾਰੀ ਗਊਸ਼ਾਲਾ ਸਲੇਮ ਸ਼ਾਹ 'ਚ ਜਾ ਕੇ ਇਸ ਬਾਰੇ ਮੌਕੇ ਤੇ ਮੌਜੂਦ ਗਊਸ਼ਾਲਾ ਦੇ ਸੇਵਾਦਾਰ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹ ਹੜਬੜਾਹਟ ਵਿੱਚ ਆ ਗਏ ਅਤੇ ਡੀਸੀ ਫਾਜ਼ਿਲਕਾ ਦੀ ਪਰਮਿਸ਼ਨ ਲੈ ਕੇ ਆਉਣ ਦੀ ਗੱਲ ਕਰਨ ਲੱਗੇ। ਇਸ ਤੋਂ ਬਾਅਦ ਉਹਨਾਂ ਨੇ ਐਂਬੂਲੈਂਸ ਨੂੰ ਸਟਾਰਟ ਕਰਕੇ ਦੂਸਰੀ ਜਗ੍ਹਾ ਤੇ ਲਗਾ ਦਿੱਤਾ ਅਤੇ ਇਸ ਬਾਰੇ ਕੁਝ ਵੀ ਕਹਿਣ ਤੋਂ ਟਾਲ ਮਟੋਲ ਕਰ ਗਏ। ਜਦੋਂ ਇਸ ਬਾਰੇ ਗਊਸ਼ਾਲਾ ਦੇ ਸੰਬੰਧਿਤ ਕਰਮਚਾਰੀ ਸੋਨੂ ਵਰਮਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਵੱਲੋਂ ਇਸ ਬਾਰੇ ਸੰਬੰਧਿਤ ਸੇਵਾਦਾਰਾਂ ਨੂੰ ਹਿਦਾਇਤ ਕਰ ਦਿੱਤੀ ਜਾਵੇਗੀ ਅਤੇ ਉਹਨਾਂ ਦੇ ਖਿਲਾਫ ਕਾਰਵਾਈ ਲਈ ਲਿਖ ਦਿੱਤਾ ਜਾਵੇਗਾ।
ਅਸੀਂ ਵਰਤ ਰਹੇ ਹਾਂ, ਗਊਸ਼ਾਲਾ ਵਾਸਤੇ ਹੀ ਵਰਤ ਰਹੇ ਹਾਂ, ਕੋਈ ਬਾਹਰ ਵਾਸਤੇ ਨਹੀਂ ਵਰਤ ਰਹੇ। ਬਕਾਇਦਾ ਅਸੀਂ ਨਹੀਂ ਲੈ ਕੇ ਜਾਂਦੇ, ਬਾਈ ਚਾਂਸ ਅਸੀਂ ਗਊਸ਼ਾਲਾ ਵਾਸਤੇ ਯੂਜ਼ ਕਰ ਰਹੇ ਹਾਂ।
ਵੀਰੇ, ਤੁਸੀਂ ਆਪਣੇ ਡੀਸੀ ਸਾਹਿਬ ਦੀ ਪਰਮਿਸ਼ਨ ਲੈ ਕੇ ਆਓ। ਸਰਕਾਰੀ, ਆਪਣੀ ਜਿਹੜੀ ਸਰਕਾਰੀ ਥਾਂ, ਉਹਦਾ ਕੋਈ ਰੂਲ ਹੁੰਦੇ ਨੇ।
ਦੇਖੋ ਜੀ, ਪਹਿਲਾਂ ਤਾਂ ਜਿਹੜੀ ਤੁਸੀਂ ਐਂਬੂਲੈਂਸ ਦੀ ਗੱਲ ਕਰ ਰਹੇ ਹੋ, ਇਹ ਐਂਬੂਲੈਂਸ ਜੀ ਐਸਪੀਸੀਏ ਦੇ ਅਧੀਨ ਹੈ ਔਰ ਜਿਸ ਦੀ ਸਾਂਭ ਸੰਭਾਲ ਸਾਡੇ ਨਗਰ ਕੌਂਸਲ ਫਾਜ਼ਿਲਕਾ ਦੇ ਵਿੱਚ ਹੈਗੀ ਹੈ ਤੇ ਜੋ ਵੀ ਇਹਦੀ ਸਾਂਭ ਸੰਭਾਲ ਜਿੰਨੀ ਵੀ ਹੈ A to Z, ਉਹ ਨਗਰ ਕੌਂਸਲ ਦੇਖਦਾ ਹੈ। ਔਰ ਜਿਹੜੀ ਐਂਬੂਲੈਂਸ ਹੈਗੀ ਹੈ, ਸਾਡੇ ਜਿਹੜੀ ਐਸਪੀਸੀਏ ਦੇ ਜੋ ਬੇਸਹਾਰਾ ਪਸ਼ੂ, ਜਿਵੇਂ ਆਪਾਂ ਕਹਿ ਦਿੰਦੇ ਜਿਵੇਂ ਐਕਸੀਡੈਂਟ ਹੋ ਗਿਆ ਜਾਂ ਕੋਈ ਬਿਮਾਰ ਹੋ ਗਿਆ, ਇਹ ਉਹਨੂੰ ਚੱਕਣ ਦਾ ਕੰਮ ਕਰਦੀ ਹੈ। ਔਰ ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਉਹਦੇ ਤੇ ਢੋਆ ਢੁਆਈ ਹੋ ਰਹੀ ਤੂੜੀ ਦੀ ਹੈ, ਤੁਹਾਡੇ ਤੋਂ ਸਾਡੇ ਧਿਆਨ ਵਿੱਚ ਆਇਆ ਹੈ ਤੇ ਮੈਂ ਆਪਦੇ ਜਿਹੜੇ ਸੀਨੀਅਰ ਉੱਚ ਅਧਿਕਾਰੀ ਹੈਗੇ ਨੇ ਜੀ, ਮੈਂ ਉਹਨਾਂ ਦੇ ਧਿਆਨ ਲਿਆ ਨਾ, ਜੋ ਉੱਚ ਅਧਿਕਾਰੀ ਬਣਦੀ ਕਾਰਵਾਈ ਕਰਨਗੇ ਤੇ ਉਹ ਧਿਆਨ ਉਹਨਾਂ ਵੱਲੋਂ ਕਰ ਦਿੱਤੀ ਜਾਵੇਗੀ ਜੀ। ਦੇਖੋ, ਇਸ ਤਰ੍ਹਾਂ ਦਾ ਤਾਂ ਕੋਈ ਨਹੀਂ ਹੈ। ਦੇਖੋ, ਸਰਕਾਰੀ ਗਊਸ਼ਾਲਾ ਹੈਗੀ ਹੈ, ਸਰਕਾਰ ਦੀ ਗਊਸ਼ਾਲਾ ਹੈਗੀ ਹੈ, ਆਪਾਂ ਜਦੋਂ ਕਹਿ ਦਈਏ ਜੀ ਪਬਲਿਕ ਦੀ ਹੈਗੀ ਹੈ ਗਊਸ਼ਾਲਾ, ਤੇ ਇਸ ਤਰ੍ਹਾਂ ਦੇ ਜੇ ਤੁਹਾਡੇ ਨਾਲ ਕੋਈ ਇਸ ਤਰ੍ਹਾਂ ਹਾਦਸਾ ਹੋਇਆ ਜੀ, ਕੋਈ ਨਹੀਂ, ਮੈਂ ਇਸ ਦੀ ਜਾਂਚ ਕਰਵਾ ਲੈਣਾ ਤੇ ਜਿਸ ਬੰਦੇ ਨੇ ਕੋਈ ਏਦਾਂ ਹੀ ਤੁਹਾਡੇ ਨਾਲ ਬਦਤਮੀਜ਼ੀ ਕੀਤੀ ਹੈ ਜੀ, ਤੇ ਮੈਂ ਆਪਦੇ ਅਧਿਕਾਰੀਆਂ ਧਿਆਨ ਲੈ ਕੇ ਉਹਦੇ ਜਿਹੜੀ ਬਣਦੀ ਕਾਰਵਾਈ ਉਹ ਕਰਵਾਵਾਂਗਾ ਜੀ। ਦੇਖੋ ਜੀ, ਐਂਟਰੀ ਤੁਸੀਂ ਕਹਿੰਦੇ ਵੀ ਪਵਾਈ ਗਈ ਹੈ। ਦੇਖੋ, ਰੂਲ ਅਨੁਸਾਰ ਜੋ ਹੈ, ਜਿਹੜਾ ਵੀ ਸਾਡਾ ਕੋਈ ਡਾਕਟਰ ਜਾਂਦਾ ਹੈ ਜਾਂ ਸਾਡਾ ਕੋਈ ਅਧਿਕਾਰੀ ਜਾਂਦਾ ਹੈ, ਉੱਥੇ ਵਿਜ਼ਟਰ ਰਜਿਸਟਰ ਐਂਟਰੀ ਤਾਂ ਸਾਰੇ ਹੀ ਕਰਦੇ ਆ। ਤੇ ਜੇ ਤੁਸੀਂ ਕਹਿੰਦੇ ਹੋ ਤੁਹਾਡੇ ਤੋਂ ਕਰਾਈ ਗਈ ਹੈ, ਕਿ ਅਸੀਂ ਉਹ ਸਾਡੇ ਜੋ ਰੂਲ ਅਨੁਸਾਰ ਉਹ ਕਰਾਣੀ ਪੈਂਦੀ ਹੈ। ਜੇ ਕਹਿੰਦੇ ਵੀ ਕਿ ਤੁਹਾਡੀ ਇਕੱਲੇ ਦੀ ਕਰਾਈ, ਕਿਸੇ ਹੋਰ ਦੀ ਨਹੀਂ ਕਰਾਈ ਗਈ, ਅਸੀਂ ਉਹ ਵੀ ਦੇਖ ਲੈਂਦੇ ਆ ਤੇ ਜਿਸ ਦੀ ਵੀ ਅਣਗਹਿਲੀ ਕੀਤੀ ਜਿਸ ਬੰਦੇ ਨੇ ਵੀ, ਤੇ ਉਹਦੇ ਤੋਂ ਬਣਦੀ ਜਿਹੜੀ ਕਾਰਵਾਈ ਹੋਏਗੀ ਅਸੀਂ ਕਰਵਾ ਦਾਂਗੇ।